ਪਿੰਡ ਦੀਆਂ ਸਖੀਆਂ ਘਰੇ ਰਤਨੋਂ ਦੇ ਆ ਕੇ, ਰਤਨੋਂ ਤੇਰੇ ਭਾਗ ਖੁੱਲ ਗਏ, ਮਿੱਠਾ ਮੂੰਹ ਕਰਵਾ ਦੇ। ਪਿੰਡ ਦੀਆਂ ਸਖੀਆਂ ਘਰੇ ਰਤਨੋਂ ਦੇ ਆ ਕੇ, ਰਤਨੋਂ ਤੇਰੇ ਭਾਗ ਖੁੱਲ ਗਏ, ਮਿੱਠਾ ਮੂੰਹ ਕਰਵਾ ਦੇ। ਵਧਾਈਆਂ ਰਤਨੋਂ ਤੈਨੂੰ ਵਧਾਈਆਂ ਨੀ, ਵਧਾਈਆਂ ਤੇ ਰਤਨੋਂ ਤੈਨੂੰ, ਤੇਰੇ ਵੇੜੇ ਲਾਲ ਖਿਡਾਇਆ। ਇਹ ਬਾਲਕ ਰੂਪ ਰੱਬ ਦਾ, ਇਹ ਬਾਲਕ ਰੂਪ ਰੱਬ ਦਾ ਜਿਹੜਾ ਤੇਰੇ ਘਰ ਵਿੱਚ ਆਇਆ। ਇਹ ਬਾਲਕ ਰੂਪ ਰੱਬ ਦਾ ਜਿਹੜਾ ਤੇਰੇ ਘਰ ਵਿੱਚ ਆਇਆ। ਦਰਦੀ ਸੰਧਵਾਂ ਵਾਲਾ ਲਿਖੋ ਮਹਿਮਾ ਇਸ ਬਾਲਕ ਦੀ, ਦਰਦੀ ਸੰਧਵਾਂ ਵਾਲਾ ਲਿਖੋ ਮਹਿਮਾ ਇਸ ਬਾਲਕ ਦੀ। ਅੱਗੇ ਕੀ ਹੋਣਾ ਏ, ਮਰਜ਼ੀ ਏ ਉਸ ਮਾਲਕ ਦੀ। ਦਰਦੀ ਸੰਧਵਾਂ ਵਾਲਾ ਲਿਖੋ ਮਹਿਮਾ ਇਸ ਬਾਲਕ ਦੀ, ਅੱਗੇ ਕੀ ਹੋਣਾ ਏ, ਮਰਜ਼ੀ ਏ ਉਸ ਮਾਲਕ ਦੀ। ਅੱਗੇ ਕੀ ਹੋਣਾ ਏ, ਮਰਜ਼ੀ ਏ ਉਸ ਮਾਲਕ ਦੀ। ਸ਼ੁਕਰ ਕਰ ਉਸ ਡਾਢੇ ਦਾ, ਸ਼ੁਕਰ ਕਰ ਉਸ ਡਾਢੇ ਦਾ, ਤੇਰੇ ਵੇੜੇ ਲਾਲ ਖਿਡਾਇਆ। ਇਹ ਬਾਲਕ ਰੂਪ ਰੱਬ ਦਾ, ਇਹ ਬਾਲਕ ਰੂਪ ਰੱਬ ਦਾ ਜਿਹੜਾ ਤੇਰੇ ਘਰ ਵਿੱਚ ਆਇਆ। ਇਹ ਬਾਲਕ ਰੂਪ ਰੱਬ ਦਾ ਜਿਹੜਾ ਤੇਰੇ ਘਰ ਵਿੱਚ ਆਇਆ। ਇਹ ਬਾਲਕ ਰੂਪ ਰੱਬ ਦਾ ਜਿਹੜਾ ਤੇਰੇ ਘਰ ਵਿੱਚ ਆਇਆ।